ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਬੜੇ ਗੁਨਾਹ ਕਰ ਰਹੇ ਨੇ ਤੇ ਕੌਮ ਨਾਲ ਧਰੋਹ ਕਰ ਰਹੇ ਨੇ ਤੇ ਲਗਾਤਾਰ ਕਰ ਰਹੇ ਨੇ, ਤੇ ਅਸੀਂ ਬਾਰ-ਬਾਰ ਵਾਰਨਿੰਗ ਦੇ ਰਹੇ ਹਾਂ, ਪਰ ਇਹਨਾਂ ਨੂੰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਤੇ ਨਾ ਹੀ ਇਹ ਕੌਮ ਨੂੰ ਜਵਾਬ ਦੇ ਰਹੇ ਨੇ, ਨਾ ਹੀ ਸਾਨੂੰ ਕੋਈ ਜਵਾਬ ਦੇ ਰਹੇ, ਨਾ ਪ੍ਰੈਸ ਨੂੰ ਜਵਾਬ ਦੇ ਰਹੇ ਨੇ। ਇਹ ਅੱਜ ਵੀ ਮੈਨੂੰ ਲੱਗਦਾ ਕਿ ਜੋ ਕੁਝ ਮੈਂ ਕਹੂੰਗਾ ਉਦੋਂ ਇਹ ਜਵਾਬ ਨਹੀਂ ਦੇਣਗੇ, ਮੈਨੂੰ ਲੱਗਦਾ ਹੈ, ਕਿਉਂਕਿ ਪਹਿਲੇ ਕਿਸੇ ਵੀ ਜਿਹੜੇ ਮੁੱਦੇ ਜਿੰਨੇ ਵੀ ਅਸੀਂ ਉਠਾਏ ਨੇ ਜਾਂ ਉਠਾਉਨੇ ਆ, ਬਾਰ-ਬਾਰ ਉਠਾਉਨੇ ਆ, ਪਰ ਇਹ ਜਵਾਬ ਨਹੀਂ ਦਿੰਦੇ। ਇਹ ਕੌਮ ਦਾ ਬਹੁਤ ਵੱਡਾ ਵਡਮੁੱਲਾ ਨੁਕਸਾਨ ਕਰ ਰਹੇ ਨੇ, ਸਿਧਾਂਤ ਦਾ ਨੁਕਸਾਨ ਕਰ ਰਹੇ ਨੇ ਤੇ ਖਾਸ ਕਰਕੇ ਲੋਕਾਂ ਦੀ ਸ਼ਰਧਾ ਤੇ ਭਾਵਨਾ ਦੇ ਉੱਤੇ ਵੀ ਇਹ ਹੁਣ ਬਿਜਲੀਆਂ ਸੁੱਟਣ ਲੱਗ ਪਏ। ਮੈਂ ਤੁਹਾਨੂੰ ਤੁਹਾਨੂੰ ਧਿਆਨ ਲਿਜਾਣਾ ਚਾਹੁੰਦਾ ਤਰਨਤਾਰਨ ਤਰਨਤਾਰਨ ਜਿਹੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪਵਿੱਤਰ ਸਥਾਨ ਆ ਦਰਬਾਰ ਸਾਹਿਬ, ਉਹਦੇ ਚਾਰ ਚਫੇਰੇ ਕੁਛ ਦੁਕਾਨਾਂ ਨੇ, ਜਗ੍ਹਾ ਆ ਜਿਹੜੀਆਂ ਕਮਰਸ਼ੀਅਲ ਨੇ, ਬੜੀਆਂ ਕੀਮਤੀ ਜਗ੍ਹਾ ਨੇ। ਉੱਥੇ ਇਹਨਾਂ ਨੇ ਲਗਾਤਾਰ ਚਾਲੀ ਦਫਾ ਨੋਟਿਸ ਦੇ ਕੇ ਬੁਲਾ ਕੇ ਇਹ ਅਸੀਂ ਕਰ ਰਹੇ ਹਾਂ, ਨਿਲਾਮ ਕਰ ਰਹੇ ਹਾਂ, ਪਰ ਰੱਦ ਕੀਤੀਆਂ ਨੇ ਉਹ ਮੀਟਿੰਗਾਂ। ਹੁਣ ਇਹਨਾਂ ਨੇ ਅਚਾਨਕ ਆਪਣੀ ਕਰ ਕਰਾ ਕੇ ਤੇ ਜਿਹੜਾ ਧਰੋਹ ਕੀਤਾ ਉਹ ਇਹ ਕੀਤਾ ਕਿ ਜਿਹੜਾ ਪਲਾਟ, ਜਿਹੜੀ ਜਗ੍ਹਾ ਕਮਰਸ਼ੀਅਲ ਜਗ੍ਹਾ ਸੱਠ ਲੱਖ ਦੀ ਆ, ਉਹਨੂੰ ਸੋਲਾਂ ਲੱਖ ਚ ਨਿਲਾਮੀ ਦੇ ਦਿੱਤੀ ਆਪਣੇ ਬੰਦਿਆਂ ਨੂੰ। ਜਿਹੜੀ ਪੰਜਾਹ ਲੱਖ ਦੀ ਆ ਉਹਨੂੰ ਨੌ ਨੌ ਲੱਖ ਦੇ ਵਿੱਚ ਦੇ ਦਿੱਤਾ। ਇਹ ਇਹ ਬੜੀਆਂ ਕੀਮਤੀ ਜਗ੍ਹਾ ਨੇ ਜਿਹੜੀਆਂ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਨੇ ਤੇ ਜਿਹੜੀਆਂ ਜਿਹੜੀਆਂ ਥਾਵਾਂ ਸਿੱਖਾਂ ਨੇ ਇੱਕ ਤਿਆਗ ਦੀ ਭਾਵਨਾ ਤੇ ਦਾਨ ਦੀ ਭਾਵਨਾ ਨਾਲ ਗੁਰੂ ਘਰ ਨੂੰ ਦਾਨ ਦਿੱਤੀਆਂ, ਤੇ ਪ੍ਰਬੰਧਕ ਕਮੇਟੀ ਕਿਸੇ ਵੀ ਦਾਨ ਦਿੱਤੀ ਹੋਈ ਜਗ੍ਹਾ ਨੂੰ ਨਿਲਾਮ ਨਹੀਂ ਕਰ ਸਕਦੀ। ਇਹ ਇਹ ਨਿਲਾਮ ਇਹ ਜਿਹੜੇ ਧਾਮੀ ਸਾਹਿਬ ਨੇ, ਵਕੀਲ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਕਿ ਜਿਹੜੀ ਵੀ ਜਗ੍ਹਾ ਦਾਨ ਦੇ ਵਿੱਚ ਮਿਲੀ ਆ ਗੁਰੂ ਘਰ ਨੂੰ, ਉਹਨੂੰ ਉਸ ਭਾਵਨਾ ਦੇ ਤਹਿਤ ਹੀ ਵਰਤਿਆ ਜਾ ਸਕਦਾ ਜਿਹੜੀ ਭਾਵਨਾ ਦੇ ਤਹਿਤ ਉਹਨਾਂ ਦਾਨ ਕੀਤੀ ਹੈ। ਇਹ ਤੇ ਅਕਵਾਇਰ ਕਰਨ ਵੇਲੇ ਕੋਈ ਪ੍ਰੋਬਲਮ ਆ ਜਾਏ ਤੇ ਉਦੋਂ ਉਦੋਂ ਸਰਕਾਰ ਦੇ ਨਾਲ ਲੈਣ ਦੇਣ ਹੋ ਸਕਦਾ, ਉਹ ਵੀ ਤਬਾਦਲਾ ਹੋ ਸਕਦਾ, ਵੇਚੀ ਨਹੀਂ ਜਾ ਸਕਦੀ। ਇਹ ਗੁਰੂ ਘਰ ਦੀਆਂ ਥਾਵਾਂ ਉਹ ਨੇ ਜਿਨ੍ਹਾਂ ਦੀ ਸੇਵਾ ਸੰਭਾਲ ਹੋ ਸਕਦੀ ਹੈ, ਵੇਚੀਆਂ ਨਹੀਂ ਜਾ ਸਕਦੀਆਂ। ਪਰ ਇਹ ਧਾਮੀ ਸਾਹਿਬ ਨੇ ਤੇ ਖਾਸ ਕਰਕੇ ਜਿਹੜਾ ਉੱਥੋਂ ਦਾ ਪ੍ਰਬੰਧਕ ਕਮੇਟੀ ਦਾ ਮੈਂਬਰ ਆ ਪੱਖੋ ਕੇ, ਇਹਨਾਂ ਦੋਵਾਂ ਦੀ ਮਿਲੀ ਭੁਗਤ ਨਾਲ ਇਹ ਕਰੋੜਾਂ ਰੁਪਏ ਦਾ ਜਿਹੜਾ ਸੌਦਾ ਸੀਗਾ ਇਹ ਡਕਾਰ ਗਏ। ਇਹਨਾਂ ਦੇ ਨਾਲ ਇੱਕ ਹੋਰ ਵੀ ਉੱਥੋਂ ਦਾ ਸਿਵਲੀਅਨ ਹੈਗਾ ਜਿਹੜਾ ਸੁਸਾਇਟੀਆਂ ਦਾ ਪ੍ਰਧਾਨ ਹੈ, ਮੈਂ ਉਹਦਾ ਨਾਂ ਨਹੀਂ ਲੈਣਾ, ਉਹ ਇਹ ਮਿਲ ਕੇ ਇਹਨਾਂ ਨੇ ਸਾਰਾ ਕੁਕਰਮ ਕੀਤਾ। ਤੇ ਇਹ ਮੈਂ ਇਮੀਡੀਏਟਲੀ ਇਹਨੂੰ ਕਹੂੰਗਾ ਰਜਿੰਦਰ ਸਿੰਘ ਧਾਮੀ ਨੂੰ ਕਿ ਇਸ ਫੈਸਲੇ ਨੂੰ ਰੱਦ ਕਰੇ। ਇਹ ਜਿਹੜਾ ਇਹਨਾਂ ਐਗਜ਼ੈਕਟਿਵ ਦੇ ਵਿੱਚ ਲੈ ਚੁੱਕੇ ਨੇ, ਇਹ ਜਿਹੜਾ ਫੈਸਲਾ ਇਹਨਾਂ ਐਗਜ਼ੈਕਟਿਵ 'ਚ ਲੈ ਕੇ ਜਿਹੜੀ ਹੁਣ ਪਿੱਛੇ ਜੇ ਮੀਟਿੰਗ ਹੋਈ ਆ ਉਹਦੇ ਵਿੱਚ ਲੈ ਕੇ ਇਹਨਾਂ ਨਿਲਾਮੀ ਕੀਤੀ ਹੈ। ਨਿਲਾਮੀ ਆਪਣਿਆਂ ਨੂੰ ਬੁਲਾ ਕੇ ਕੀਤੀ, ਦੂਜਿਆਂ ਨੂੰ ਨਹੀਂ ਕੀਤੀ, ਕਿਉਂਕਿ ਪਹਿਲਾਂ ਜਦੋਂ ਦੂਸਰੇ ਲੋਕ ਆਉਂਦੇ ਸੀ ਉਦੋਂ ਚਾਲੀ ਮੀਟਿੰਗਾਂ ਹੋਈਆਂ, ਚਾਲੀ ਵਾਰੀ ਸੱਦਿਆ ਤੇ ਰੱਦ ਕਰਤਾ, ਮੀਟਿੰਗਾਂ ਰੱਦ ਕਰਤੀਆਂ, ਬੈਠੇ ਬੈਠੇ ਨਹੀਂ। ਪਰ ਹੁਣ ਇਹਨਾਂ ਨੇ ਅਚਾਨਕ ਜਿਹੜਾ ਨਾ ਬੁੱਕਲ 'ਚ ਲੱਡੂ ਭੋਰ ਕੇ ਇਹ ਕਰੋੜਾਂ ਰੁਪਈਆਂ ਦੀਆਂ ਜ਼ਮੀਨਾਂ, ਸੱਠ ਲੱਖ ਦੀ ਜ਼ਮੀਨ ਜਿਹੜੀ ਉਹਨੂੰ ਸੋਲਾਂ ਲੱਖ ਦਿੱਤਾ, ਨੌ ਲੱਖ 'ਚ ਦਿੱਤਾ, ਇਸ ਤਰ੍ਹਾਂ ਸੋਲਾਂ ਲੱਖ ਵੱਧ ਤੋਂ ਵੱਧ ਕੀਮਤ ਆ। ਤੇ ਇਹ ਧਾਮੀ ਸਾਹਿਬ ਨੂੰ ਇਹ ਇਹ ਹਰਾਮ ਖਾਣ ਤੋਂ ਬਾਜ ਆਉਣਾ ਚਾਹੀਦਾ ਹੈ, ਕੌਮ ਨੂੰ ਜਵਾਬਦੇਹ ਹੋਣਾ ਚਾਹੀਦਾ ਹੈ। ਇਹ ਪ੍ਰਧਾਨ ਆ ਤੇ ਇਹ ਖਾਸ ਕਰਕੇ ਇਹ ਇਹ ਜੇ ਬਾਜ ਨਾ ਆਏ ਤੇ ਇਹ ਪੱਖੋਕੇ ਸਾਹਿਬ ਤੇ ਇੱਕ ਇਹ ਧਾਮੀ ਸਾਹਿਬ ਇਹ ਜਾਣ ਲੈਣ ਕਿ ਇਹਨਾਂ ਨੂੰ ਅੱਜ ਨਹੀਂ ਤੇ ਕੱਲ੍ਹ ਇਹਦਾ ਹਿਸਾਬ ਕਿਤਾਬ ਦੇਣਾ ਪਊਗਾ। ਬਾਬਾ ਜਗਤਾਰ ਸਿੰਘ ਜੀ ਨੇ ਕਾਰ ਸੇਵਾ ਵਾਲੇ ਜਿਹੜੇ ਲੰਬੇ ਸਮੇਂ ਤੋਂ, ਕਈ ਸਾਲਾਂ ਤੋਂ ਚਾਰ ਗੁਣੇ ਪੈਸੇ ਜ਼ਿਆਦਾ ਦੇ ਕੇ ਘਰ ਖਰੀਦ ਕੇ ਰਾਹ ਬਣਾ ਰਹੇ ਨੇ, ਗੁਰੂ ਘਰ ਨੂੰ ਜਾਣ ਵਾਲੇ ਡਿਉੜੀਆਂ ਬਣਾ ਰਹੇ ਨੇ, ਚਾਰ ਪਾਸਿਆਂ ਤੋਂ ਰਸਤੇ ਬਣ ਜਾਣ। ਬਹੁਤ ਭੀੜੇ ਬਾਜ਼ਾਰ ਹੁੰਦੇ ਸੀ, ਅਸੀਂ ਛੋਟੇ ਹੁੰਦਿਆਂ ਤੋਂ ਮੱਸਿਆ ਨਹਾਉਣ ਜਾਂਦੇ ਰਹੇ ਤੇ ਉਹ ਤੋਂ ਬੰਦਾ ਹੀ ਤੁਰ ਸਕਦਾ, ਸਾਈਕਲ ਨਹੀਂ ਜਾ ਸਕਦਾ, ਏਡੇ ਭੀੜੇ ਬਾਜ਼ਾਰ ਨੇ। ਤੋਂ ਬਾਬਾ ਜਗਤਾਰ ਸਿੰਘ ਨੇ ਚਾਰ ਪਾਸਿਆਂ ਤੋਂ ਖੁੱਲ੍ਹੇ ਮਕਾਨ ਲੈ ਕੇ ਪੈਸੇ ਮੂੰਹ ਮੰਗੇ ਪੈਸੇ ਦੇ ਕੇ ਤੇ ਰਾਹ ਬਣਾ ਕੇ ਡਿਉੜੀਆਂ ਬਣਾਈਆਂ ਨੇ ਤੇ ਇਹ ਲੋਕਾਂ ਦੀ ਦਿੱਤੀ ਹੋਈ ਜ਼ਮੀਨ ਨੂੰ ਵੇਚ ਰਹੇ ਨੇ, ਨਿਲਾਮ ਕਰ ਰਹੇ ਨੇ। ਇਹ ਕਿੱਡਾ ਵੱਡਾ ਕੁਕਰਮ ਆ। ਤੇ ਇਹ ਇਸ ਤੋਂ ਬਾਅਦ ਹੁਣ ਨੰਬਰ ਆ ਜਿਹੜਾ ਹਸਪੀਟਲ ਆ ਉੱਥੇ ਬਾਈਪਾਸ ਤੋਂ ਅੰਦਰ, ਜਦੋਂ ਬੜੀ ਵੱਡੀ ਜਗ੍ਹਾ ਉਹ ਹਸਪੀਟਲ ਹਸਪੀਟਲ ਨਹੀਂ ਚਲਾ ਸਕੇ, ਬੰਦ ਕਰ ਦਿੱਤਾ। ਬੜੀ ਵੱਡੀ ਬਿਲਡਿੰਗ ਬਣੀ ਉਹਦੀ, ਉਹ ਹੁਣ ਖੋਲਾ ਬਣਿਆ ਪਿਆ ਉਹਦੇ। ਇਹਦੇ ਤੋਂ ਬਾਅਦ ਇਹਨਾਂ ਦੀ ਅੱਖ ਉਹਦੇ ਤੇ ਆ। ਇਹ ਹੁਣ ਸਮਝ ਰਹੇ ਨੇ ਵੀ ਸਾਡੇ ਆਖਰੀ ਦਿਨ ਆ, ਸਾਡਾ ਸੂਰਜ ਛੁਪ ਚੁੱਕਾ ਤੇ ਅਸੀਂ ਜੋ ਕੁਛ ਵੀ ਇੱਥੋਂ ਵੱਟ ਸਕਦੇ ਹਾਂ, ਵੇਚ ਸਕਦੇ ਹਾਂ, ਉਹਨੂੰ ਵੇਚ ਵੱਟ ਕੇ ਪਤਾ ਨਹੀਂ ਇਹ ਬਾਦਲ ਦਾ ਢਿੱਡ ਕਦੋਂ ਭਰੂਗਾ, ਉਹਦੇ ਪਰਿਵਾਰ ਦਾ ਕਦੋਂ ਭਰੂਗਾ, ਕਦਾ ਪਤਾ ਨਹੀਂ ਇਹ ਜਿਹੜੇ ਉਹਦੇ ਚਿਮਚੇ ਨੇ ਇਹਨਾਂ ਦੀਆਂ ਜੇਬਾਂ ਕਦੋਂ ਫੁੱਲ ਹੋਣਗੀਆਂ। ਇਹ ਪਤਾ ਨਹੀਂ ਕਿਉਂ ਗੁਰੂ ਘਰ ਨੂੰ ਇੰਨਾ ਵੱਡਾ ਨੁਕਸਾਨ ਪਹੁੰਚਾ ਰਹੇ। ਸਾਡੇ ਗਰੀਬ ਬੱਚੇ ਜਿਹੜੇ ਆ ਐਜੂਕੇਸ਼ਨ ਨਾ ਮਿਲਣ ਕਰਕੇ ਈਸਾਈ ਬਣਦੇ ਜਾ ਰਹੇ ਆ, ਉਹਨਾਂ ਦੀ ਇਹਨਾਂ ਨੂੰ ਕੋਈ ਚਿੰਤਾ ਨਹੀਂ। ਸਾਡੇ ਗੁਰੂ ਘਰਾਂ ਦੇ ਵਿੱਚ ਲੰਗਰ 'ਚ ਘਿਓ ਆ ਰਿਹਾ ਤੇ ਉਹ ਨਕਲੀ ਆ ਰਿਹਾ, ਪਾਲਮੋਲੀਨ ਦਾ ਬਣਿਆ ਹੋਇਆ, ਪਨ ਪੂਨੇ ਤੋਂ ਅੱਗੇ ਜਾ ਕੇ ਜਾਂ ਉੱਤਰਾਖੰਡ ਤੋਂ ਆ ਰਿਹਾ, ਵੇਰਕੇ ਦਾ ਨਹੀਂ ਲੈ ਰਹੇ। ਇਹ ਜ਼ਮੀਨਾਂ ਨਿਲਾਮ ਕਰ ਰਹੇ ਨੇ, ਜ਼ਮੀਨਾਂ ਲੀਜ਼ ਤੇ ਲੈ ਰਹੇ ਨੇ ਜਾਂ ਆਪਣਿਆਂ ਨੂੰ ਦੇ ਰਹੇ ਨੇ ਤੇ ਜ਼ਮੀਨਾਂ ਦੇ ਤਬਾਦਲੇ ਕਰ ਰਹੇ ਨੇ। ਜਿਹੜੀਆਂ ਕੀਮਤੀ ਜ਼ਮੀਨਾਂ ਨੇ ਬਾਰਾਂ ਬਾਰਾਂ ਕਰੋੜ ਦਾ ਕਿੱਲਾ, ਉਹਨੂੰ ਪੰਜਾਹ ਲੱਖ ਦੇ ਵਿੱਚ ਕਿੱਲੇ ਦੇ ਨਾਲ ਬਦਲ ਕੇ ਕਿੱਲੇ ਦਾ ਕਿੱਲਾ ਗੁਰੂ ਘਰ 'ਚ ਪੂਰਾ ਕਰ ਦਿੰਦੇ ਤੇ ਮਲਾਈ ਆਪ ਖਾ ਜਾਂਦੇ। ਤੇ ਇਹ ਇਹ ਧਾਮੀ ਸਾਹਿਬ ਨੂੰ ਬਾਜ ਆਉਣਾ ਚਾਹੀਦਾ। ਮੈਂ ਬਾਰ-ਬਾਰ ਇਹ ਤੁਹਾਨੂੰ ਵੀ ਪਹਿਲਾਂ ਮੈਂ ਦੱਸ ਚੁੱਕਾ ਕਿ ਧਾਮੀ ਸਾਹਿਬ ਜਵਾਬ ਨਹੀਂ ਦਿੰਦੇ ਕੋਈ, ਨਾ ਦਿੱਤਾ ਲੌਂਗੋਵਾਲ ਨੇ ਜਵਾਬ, ਨਾ ਦਿੱਤਾ ਬੀਬੀ ਜਗੀਰ ਕੌਰ ਨੇ, ਨਾ ਦਿੱਤਾ ਭੂੰਦਰ ਨੇ ਬਡੂੰਗਰ ਨੇ, ਨਾ ਇਹ ਧਾਮੀ ਦੇ ਰਹੇ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਸੀ, ਪੁਰਾਤਨ ਸਰੂਪ ਜਿਹੜੇ ਮਿਲਟਰੀ ਲੈ ਗਈ ਸੀ, ਉਹ ਵਾਪਸ ਦੇ ਗਈ। ਉਹ ਅੱਜ ਕੋਈ ਸਰੂਪ ਉਹਨੇ ਉਹਨਾਂ ਚੋਂ ਮਿਲ ਰਿਹਾ। ਤਕਰੀਬਨ ਦੋ ਸੌ ਪੰਜ ਸਰੂਪ ਜਿਹੜੇ ਨੇ ਦੋ ਸੌ ਪੰਜ ਸਰੂਪ ਜਿਹੜੇ ਨੇ ਉਹ ਉਹ ਲਾਇਬ੍ਰੇਰੀ ਚੋਂ ਗਾਇਬ ਨੇ। ਦੋ ਸੌ ਪੰਜ ਸਰੂਪ ਪੁਰਾਤਨ, ਦੋ ਖਰੜੇ ਜਨਮ ਸਾਖੀਆਂ ਦੇ, ਅਠਾਈ ਹੁਕਮਨਾਮੇ। ਇਹ ਧਾਮੀ ਸਾਹਿਬ ਅੱਜ ਤੱਕ ਨਹੀਂ ਦੱਸ ਰਹੇ ਵੀ ਉਹ ਕਿੱਥੇ ਨੇ, ਨਾ ਇਹ ਰਿਪੋਰਟ ਲਿਖਾ ਰਹੇ ਨੇ ਕਿ ਸਾਡੇ ਗਾਇਬ ਹੋ ਚੁੱਕੇ ਨੇ। ਜੇ ਸਰਮਾਇਆ ਨਾ ਮਿਲਿਆ ਤੇ ਸਾਡਾ ਸ਼ੰਕਾ ਨਹੀਂ, ਇਹ ਗਰੰਟੀ ਆ, ਮੈਂ ਗਰੰਟੀ ਨਾਲ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੇਂਜ ਲਿਆਉਣ ਲਈ ਇਹ ਕੁਕਰਮ ਹੋਇਆ। ਤੇ ਇਹ ਇਹ ਗੁਰੂ ਗ੍ਰੰਥ ਸਾਹਿਬ ਦੇ ਪੁਰਾਤਨ ਸਰੂਪ ਕੱਛਾਂ 'ਚ ਮਾਰ ਕੇ ਨਹੀਂ ਜਾ ਸਕਦੇ, ਟਰੱਕਾਂ ਤੇ ਗਏ ਨੇ ਜਿੱਥੇ ਵੀ ਗਏ ਨੇ। ਤੇ ਜੇ ਉਹਨਾਂ ਇਹਨਾਂ ਨੂੰ ਪਤਾ ਨਹੀਂ ਤੇ ਇਹਨਾਂ ਨੂੰ ਕੋਈ ਅਧਿਕਾਰ ਨਹੀਂ, ਗੁਰੂ ਘਰ ਦੇ ਉੱਤੇ ਬੋਝ ਬਣੇ ਹੋਏ ਨੇ, ਇਹ ਇਹ ਆਪਣੇ ਥਾਵਾਂ ਖਾਲੀ ਕਰਨ ਤੇ ਇਹ ਕੌਮ ਨੂੰ ਜਵਾਬ ਦੇਣ। ਇੰਨੀ ਕੁ ਮੇਰੀ ਬੇਨਤੀ ਸੀ। ਮੈਨੂੰ ਆਸ ਹੈ ਕਿ ਧਾਮੀ ਇਹਦਾ ਬਿਲਕੁਲ ਜਵਾਬ ਦਊਗਾ। ਮੈਨੂੰ ਜਵਾਬ ਦੇਣਾ ਹੋਵੇ, ਮੈਂ ਪ੍ਰੈਸ 'ਚ ਆਉਣ ਨੂੰ ਤਿਆਰ ਹਾਂ, ਜਿੱਥੇ ਮਰਜ਼ੀ ਪ੍ਰੈਸ 'ਚ ਬੁਲਾਵੇ, ਅਸੀਂ ਇਹਨੂੰ ਦੱਸਾਂਗੇ ਕਿਹੜੀਆਂ ਜਗ੍ਹਾ ਇਹਨੇ ਨਿਲਾਮ ਕੀਤੀਆਂ ਨੇ ਤੇ ਕਿਹਨਾਂ ਦੇ ਪੈਸੇ ਵੱਟੇ ਨੇ ਤੇ ਕਿਹੜੀਆਂ ਅਗਾਂਹ ਕਰਨ ਜਾ ਰਿਹਾ। ਤੇ ਇਹ ਰਜਿਸਟਰੀਆਂ ਕਰਾਉਣ ਤੋਂ ਪਹਿਲਾਂ ਇਹਨੂੰ ਅਕਲ ਨੂੰ ਹੱਥ ਮਾਰਨਾ ਚਾਹੀਦਾ, ਇਹ ਮਤਾ ਰੱਦ ਕਰਨਾ ਚਾਹੀਦਾ। ਜੇ ਇਹਦੀ ਰਜਿਸਟਰੀ ਹੋ ਗਈ ਤੇ ਇਹ ਬਹੁਤ ਵੱਡੇ ਗੁਨਾਹਗਾਰ ਹੋਣਗੇ, ਧਾਮੀ ਤੇ ਇੱਕ ਪੱਖੋਕੇ, ਦੋ ਜਣੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਭਰਾਵਾਂ ਦਾ।
ਇੱਕ ਸਿੰਘ ਸਾਹਿਬ, ਅੱਜ ਕੱਲ੍ਹ ਤਾਜ਼ਾ ਜਿਹੜਾ ਮਾਮਲਾ, ਜਿਸ ਤਰ੍ਹਾਂ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਵੀ ਬੜਾ ਵੱਡਾ ਵਿਵਾਦ
ਭਾਈ ਸਾਹਿਬ, ਇਹ ਨਾ ਮੇਰਾ ਇਹ ਜਿਹੜਾ ਮੁੱਦਾ ਨਾ ਬੜਾ ਕੀਮਤੀ ਆ। ਤੁਸੀਂ ਕੱਲ੍ਹ ਨੂੰ ਜਿਹੜਾ ਮਰਜ਼ੀ ਸਵਾਲ ਮਹਿਰੋਂ ਦਾ ਕਰਿਓ, ਭੈਰੋਂ ਦਾ ਕਰਿਓ, ਅੱਜ ਨਹੀਂ।
ਤੁਸੀਂ ਦੱਸਿਆ ਜਿਹੜੇ ਸਰੂਪ ਗਾਇਬ ਨੇ, ਚੇਂਜਿੰਗ ਹੋ ਸਕਦੀਆਂ, ਦੋ ਸੌ ਪੰਜਾਹ ਤਬਦੀਲੀਆਂ ਵੇਦਾਂਤੀ ਜੀ ਆਪਣੇ ਜਿਉਂਦੇ ਜੀ ਕਰਕੇ ਗਏ।
ਹਾਂ, ਹਾਂ, ਉਹ ਦੇਖੋ, ਉਹ ਤੇ ਆਪ ਕਰ ਗਏ ਇੱਥੇ, ਤੇ ਇਹ ਪਤਾ ਨਹੀਂ ਜਿਨ੍ਹਾਂ ਨੇ ਜਿਹੜੇ ਲੈ ਕੇ ਗਏ ਉਹ ਕਰਨਗੇ, ਸਾਡੇ ਦੁਸ਼ਮਣ ਕਰਨਗੇ। ਜਿਹੜੀਆਂ ਤਬਦੀਲੀਆਂ ਕਰ ਗਏ ਉਹ ਕਿਸੇ ਨੂੰ ਪਤਾ ਨਹੀਂ, ਚੋਰੀ ਕਰ ਗਏ ਹੋਣਗੇ।
ਚੋਰੀ ਹੋਈਆਂ।
ਹਾਂਜੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਤੇ ਜਿਹੜਾ ਮਿਹਨਤ ਕਰਨ ਵਾਲੀ ਗੱਲ ਆ ਉਹ ਇਹਨਾਂ ਨੇ ਨਹੀਂ ਕੀਤੀ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਜਦੋਂ ਇੱਥੇ ਜਥੇਦਾਰ ਸੀਗੇ ਉਦੋਂ ਇਹ ਇਹ ਤੈਅ ਕੀਤਾ ਸੀ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਭਵਨ 'ਚ ਹੀ ਛਪੂਗਾ ਤੇ ਕੋਈ ਇਹਨੂੰ ਪ੍ਰਾਈਵੇਟ ਫਰਮ ਜਿਹੜੀ ਨਹੀਂ ਛਾਪੂਗੀ। ਪਰ ਵਦੰਤੀ ਜੀ ਨੇ ਥੋੜ੍ਹਾ ਜਿਹਾ ਮਾਲ ਮੱਤਾ ਲੈ ਕੇ ਚਤਰ ਸਿੰਘ ਜੀਵਨ ਸਿੰਘ ਨੂੰ ਇਜਾਜ਼ਤ ਦੇ ਦਿੱਤੀ ਫਿਰ ਦੁਬਾਰਾ। ਤੇ ਇਹ ਜਿਹੜੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਨੇ ਉਸੇ ਸ਼ਰਾਰਤ ਦੇ ਵਿੱਚੋਂ ਹੋਏ ਨੇ। ਉਹਨਾਂ ਦਾ ਪਤਾ ਹੀ ਨਹੀਂ ਅੱਜ ਕਿਹੜੀ I D ਤੇ ਆ। ਜਿਹੜਾ ਹਰਪ੍ਰੀਤ ਸਿੰਘ ਅੱਜ ਸਾਡਾ ਉਪਦੇਸ਼ਕ ਬਣਿਆ ਹੋਇਆ, ਇਹ ਇਹ ਕਹਿੰਦਾ ਸੀਗਾ ਕਿ ਮੈਂ ਬੜੀ ਵੱਡੀ ਇਨਕੁਆਇਰੀ ਕਰਾਊਂਗਾ, ਮੈਂ ਇੰਝ ਕਰੂੰਗਾ, ਦੱਸਿਆ ਅੱਜ ਕਿੱਥੇ ਨੇ ਉਹ? ਫਿਰ ਇਹਨੇ ਦੱਸਿਆ ਹੀ ਦੱਸਿਆ ਤੇ ਉਹ ਉਹ ਕਿਤੇ ਹੇਰਾ ਫੇਰੀ ਹੋਈ ਆ, ਪਰ ਇਹ ਕਿਤੇ ਸਰੂਪ ਜਿਹੜੇ ਇਹਨਾਂ ਦੀ ਕੋਈ ਗੁਨਾਹ ਨਹੀਂ ਹੋਇਆ। ਇਹ ਸੀ ਠੀਕ I D ਤੇ, ਜਿਹੜੇ ਠੀਕ I D ਤੇ ਗਏ ਉਹਨਾਂ ਦੀ I D ਦਿਸਦੀ ਆ, ਉੱਤੇ ਕੋਈ ਰੌਲਾ ਹੀ ਨਹੀਂ। ਰੌਲਾ ਤੇ ਇਸ ਗੱਲ ਦਾ ਤਿੰਨ ਸੌ ਅਠਾਈ ਸਰੂਪ ਪੂਰੇ ਨਹੀਂ ਹੋ ਰਹੇ, ਤੇ ਜੇ I D ਹੋਵੇ ਤਾਂ ਪੂਰੇ ਕਿਸ ਤਰ੍ਹਾਂ ਹੋ ਜਾਣ?
ਇਹ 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 ਜਿਹੜੇ ਨਾ ਇਹਨਾਂ ਨੇ ਜਿਹੜਾ ਮਿਲ ਮਿਲਾ ਕੇ ਸਾਰਿਆਂ ਨੇ ਗੁਰੂ ਘਰ ਨੂੰ ਗੁਰੂ ਘਰ ਨੂੰ ਨੁਕਸਾਨ ਪਹੁੰਚਾਇਆ, ਗੁਰੂ ਘਰ ਦੀਆਂ ਸੰਗਤਾਂ ਨੂੰ ਮਤਲਬ ਗੁੰਮਰਾਹ ਕੀਤਾ, ਉਹ ਸਾਰਿਆਂ ਦੇ ਸਾਹਮਣੇ ਆ। ਇਹ ਇਹ ਬਹੁਤ ਵੱਡਾ ਮਸਲਾ ਹੈ, ਛੋਟਾ ਜਿਹਾ ਮਸਲਾ ਨਹੀਂਗਾ।
ਇਹ ਸਰ ਰੋਕ ਕਿੱਦਾਂ ਲੱਗੇਗੀ? ਜਿਵੇਂ ਤੁਸੀਂ ਪਹਿਲੇ ਵੀ ਕਿਹਾ ਨਾ, ਭੁੱਲਰ ਨੇ ਸੁਣੀ ਨਾ ਧਾਮੀ ਸੁਣਦਾ ਪਿਆ, ਜਗ੍ਹਾ ਦੀਆਂ ਨਿਲਾਮੀਆਂ ਹੋ ਰਹੀਆਂ ਨੇ, ਖਾ ਰਹੇ ਨੇ, ਪਰ ਇਹਨਾਂ ਤੇ ਹੁਣ ਰੋਕ ਕਿੱਦਾਂ ਲੱਗੇਗੀ?
ਹਾਂ ਹਾਂ
ਇਹ ਤੇ ਇਸੇ ਖਾ ਜਾਣਗੇ ਇਹ ਵੀ।
ਭਾਈ ਸਾਹਿਬ, ਭਾਈ ਸਾਹਿਬ ਦੇਖੋ, ਭਾਈ ਸਾਹਿਬ ਦੇਖੋ, ਅਸੀਂ ਹੁਣ ਸਾਡੀ ਜਿਹੜੀ ਸਿੱਖਾਂ ਦੇ ਵਿੱਚ ਜਿਹੜੀ ਪ੍ਰੋਬਲਮ ਆ, ਤਾਂ ਅਸੀਂ ਹੁਣ ਤਲਵਾਰ ਚੁੱਕ ਕੇ ਇਹਨਾਂ ਨੂੰ ਨਹੀਂ ਮਾਰ ਸਕਦੇ। ਅਸੀਂ ਐਜ ਸਿੱਖ ਅਸੀਂ ਸਮਝਦੇ ਹਾਂ ਕਿ ਅਸੀਂ ਕਿਸੇ ਵੀ ਇੱਕ ਸਿੱਖ ਦਾ ਨੁਕਸਾਨ ਕਰਾਇਆ, ਸਾਡਾ ਬਹੁਤ ਨੁਕਸਾਨ ਹੋ, ਅਸੀਂ ਆਪ ਪਹਿਲਾਂ ਸਾਡਾ ਬਹੁਤ ਨੁਕਸਾਨ ਹੋ ਚੁੱਕਾ। ਅਸੀਂ ਚਾਹੁੰਦੇ ਹਾਂ, ਇੱਕ ਤੇ ਸਾਡੀ ਸਾਡੀ ਬਦਕਿਸਮਤੀ ਕਹਿ ਲਓ ਵੀ ਜਿਹੜਾ ਬਾਦਲ ਨੇ ਯਾਰੀ ਪਾਈ ਭਾਜਪਾ ਨਾਲ, ਤੇ ਭਾਜਪਾ ਅੱਜ ਸਾਡਾ ਤਮਾਸ਼ਾ ਦੇਖ ਰਹੀ ਹੈ। ਪੰਦਰਾਂ ਸਾਲ ਹੋ ਗਏ ਇਲੈਕਸ਼ਨ ਨਹੀਂ ਕਰਵਾ ਰਹੀ। ਜੇ ਇਲੈਕਸ਼ਨ ਹੋਣ ਤੇ ਇੱਥੇ ਨਵੀਂ ਟੀਮ ਆਵੇ, ਨਵੀਂ ਟੀਮ ਪਿਛਲਿਆਂ ਦਾ ਗਲ ਫੜੇ ਤੇ ਉਹਦਾ ਹਿਸਾਬ ਲਵੇ। ਇਹਦਾ ਹਿਸਾਬ ਹੁਣ ਕੌਣ ਲਵੇ? ਅਕਾਲ ਤਖਤ ਇਹਨਾਂ ਮੱਲਿਆ ਹੋਇਆ ਗੜਗੱਜਾਂ ਨੂੰ ਬਿਠਾ ਕੇ, ਚਿਮਚਿਆਂ ਨੂੰ ਬਿਠਾ ਕੇ, ਜੁੱਤੀ ਚੁੱਕਾਂ ਨੂੰ ਬਿਠਾ ਕੇ, ਹਿਸਾਬ ਕੌਣ ਮੰਗੂਗਾ? ਆ ਜਸਵੀਰ ਸਿੰਘ ਪੱਟੀ ਬੈਠਾ, ਇਹਨੂੰ ਪੁੱਛੋ, ਚੌਦਾਂ ਸੌ ਕਰੋੜ ਦੀ ਜਾਇਦਾਦ ਸੀ ਦਿੱਲੀ, ਲੈ ਗਿਆ ਸੀ ਅਗਲਾ ਅਵਤਾਰ ਸਿੰਘ ਹਿੱਤ ਲੈ ਗਿਆ ਸੀ, ਉਹਦੇ ਨਾਂ ਦੀ ਰਜਿਸਟ੍ਰੇਸ਼ਨ ਹੋ ਗਈ। ਜਿਹੜਾ ਆਰਡਰ ਹੁੰਦਾ, ਜਿਸ ਤਰ੍ਹਾਂ ਇੱਥੇ ਪੁੱਟਾ ਦਿੱਲੀ 'ਚ ਡੀਡੀਏ, ਡੀਡੀਏ ਵੱਲੋਂ ਅਲੋਟਮੈਂਟ ਹੋ ਗਈ, ਉਹਦੇ ਬਾਵਜੂਦ ਉਹਨੂੰ ਧੌਣੋਂ ਫੜਿਆ ਸੀ ਅਕਾਲ ਤਖਤ ਤੇ, ਤੇ ਸਾਰਾ ਕੁਝ ਮੰਨ ਕੇ ਦੇ ਕੇ ਗਿਆ। ਅੱਜ ਮੈਂ ਅਕਾਲ ਤਖਤ ਤੇ ਨਹੀਂਗਾ, ਵੀਹ ਸਾਲ ਪਹਿਲਾਂ ਇਹ ਜਿਹੜਾ ਫੈਸਲਾ ਕੀਤਾ ਸੀ ਅਸੀਂ, ਉਹ ਅੱਜ ਲਾਗੂ ਆ। ਤੇ ਜਿਹੜੀ ਜਾਇਦਾਦ ਹੈ ਇੱਕ ਸਾਲ ਦੇ ਅੰਦਰ ਅੰਦਰ ਗੁਰੂ ਘਰ ਨੂੰ ਦਵਾਈ ਸੀ। ਅੱਜ ਉਹ ਜਾਇਦਾਦ ਗੁਰੂ ਘਰ ਗੁਰੂ ਤੇਗ ਬਹਾਦਰ ਸਾਹਿਬ ਦੀ ਜਾਇਦਾਦ ਹੈ, ਨਾ ਕਿ ਅਵਤਾਰ ਸਿੰਘ ਹਿੱਤ ਦੀ। ਅਕਾਲ ਤਖਤ 'ਤੇ ਇੰਨੀ ਪਾਵਰ ਹੈ।
ਜੀ।
ਇਹਨਾਂ ਨੇ ਚਿਮਚੇ ਇਸੇ ਕਰਕੇ ਬਿਠਾਇਆ ਕਿ ਸਾਨੂੰ ਕੋਈ ਪੁੱਛੇ ਨਾ, ਬਲਕਿ ਕਿਹਨੂੰ ਸਜ਼ਾ ਦੇਣੀ ਹੈ, ਕਿਹਨੂੰ ਛੱਡਣਾ, ਇਹ ਸਾਨੂੰ ਹੁਕਮ ਲੈ, ਸਾਡੇ ਤੋਂ ਹੁਕਮ ਲੈ ਕੇ ਇਹ ਗਿਆਨੀ ਕਰ। ਇਹ ਗਿਆਨੀਆਂ ਨੇ ਥਾਂ ਮੱਲੀ ਹੋਈ ਆ ਤੇ ਪਾਪ ਸਹੇੜ ਰਹੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪਵਿੱਤਰ ਅਜ਼ਮਤ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਪੰਜ ਪਿਆਰੇ ਸਰੀਰ ਹੁਣ ਮੰਨੇ ਗਏ ਨੇ, ਪਰ ਇਹ ਇਹ ਕਲੰਕ ਲੱਗੇ ਹੋਏ ਨੇ ਪੰਜਾਂ ਪਿਆਰਿਆਂ ਤੇ।
ਤੇ ਸਰ ਜਿਹੜੀ ਜਗ੍ਹਾ ਹੈਗੀ ਉਹ ਕਿੰਨੀ ਕੁ ਜਗ੍ਹਾ ਟੋਟਲ ਹੈਗੀ ਜਿੱਦਾਂ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਾਲੀ?
ਦੇਖੋ, ਇਹ ਚਾਰ ਚਾਰ ਪਲਾਟ ਦਾ ਤੇ ਮੈਨੂੰ ਪਤਾ ਤੇ ਹਾਤੇ ਨੇ।
ਇੱਕ ਚਾਰ ਪਲਾਟ ਕਿੰਨੇ ਟੋਟਲ?
ਦੂਸਰਾ ਇਹ ਇਹ ਜਿਹੜੀ ਜਗ੍ਹਾ ਭਾਵੇਂ ਸੌ ਗਜ ਹੋਵੇ, ਕਮਰਸ਼ੀਅਲ ਕਮਰਸ਼ੀਅਲ ਜਗ੍ਹਾ ਦੀ ਵੈਲਿਊ ਕੀ ਹੋ ਦਰਬਾਰ ਸਾਹਿਬ ਦੇ ਲਾਗੇ ਲਾਗੇ।
ਸਿੰਘ ਸਾਹਿਬ, ਚਾਰ ਪਲਾਟਾਂ ਦੀ ਮੇਜਰਮੈਂਟ ਟੋਟਲ ਕਿੰਨੀ ਕੁ ਹੋਏਗੀ?
ਦੇਖੋ, ਮੈਂ ਮੈਂ ਤੁਹਾਨੂੰ ਨਾ ਦੱਸਦਾ, ਮੈਂ ਮੈਂ ਤੁਹਾਨੂੰ ਅੰਕੜੇ ਨਹੀਂ ਦੇ ਸਕਦਾ ਕਿ ਇੰਨੀ ਹੋਊਗੀ, ਵੱਧ ਹੋਇਆ ਤਾਂ ਨੁਕਸਾਨ, ਘੱਟ ਹੋਇਆ ਤਾਂ, ਲੇਕਿਨ ਚਾਰ ਪਲਾਟ ਤੇ ਘੱਟੋ ਘੱਟ ਨੇ ਜਿਹੜੇ ਲੋਕਾਂ ਨੇ ਦਾਨ ਕੀਤੇ ਹੋਏ ਉਹ ਨੇ, ਤੇ ਹੈਗੇ ਨੇ ਦਰਬਾਰ ਸਾਹਿਬ ਦੇ ਬਿਲਕੁਲ ਲਾਗੇ ਲਾਗੇ, ਜਿੱਥੇ ਕਮਰਸ਼ੀਅਲ ਜਗ੍ਹਾ, ਜਿੱਥੇ ਵੈਲਿਊ ਆ ਉਹਦੀ।
ਅੰਦਾਜ਼ਾ?
ਤੇ ਉੱਥੇ ਤੁਸੀਂ ਦੱਸੋ ਸੋਲਾਂ ਲੱਖ ਕੀ ਵੈਲਿਊ, ਨੌ ਲੱਖ ਕੀ ਵੈਲਿਊ। ਇਹ ਆ ਇਹ ਆ ਪ੍ਰੋਬਲਮ ਜਿਹੜੀ ਆ ਨਾ ਅਸਲ 'ਚ ਸਾਡਾ। ਵੱਡੀ ਗੱਲ ਇਹ ਆ ਵੀ ਤੁਸੀਂ ਤੁਹਾਨੂੰ ਕਾਲੀ ਕੀੜੀ ਪੈ ਗਈ ਆ, ਭੁੱਖ ਮਰ ਗਈ, ਤੁਹਾ ਭੁੱਖ ਮਰੀ ਆ ਗਈ ਆ, ਤੁਸੀਂ ਕਿਉਂ ਵੇਚ ਰਹੇ ਹੋ ਅੱਜ ਜ਼ਿਆਦਾ?
ਜਿਹੜੀਆਂ ਜਾਇਦਾਦਾਂ ਨੇ ਕਿਉਂ ਵੇਚੀਆਂ ਜਾ ਰਹੀਆਂ ਨੇ? ਗੁਰੂ ਘਰ ਦੀ ਜਾਇਦਾਦ ਜਿਹੜੀ ਆ ਉਹਦਾ ਰੱਖ ਰਖਾਵ ਹੋ ਸਕਦਾ, ਸੋਨਾ ਹੋਵੇ, ਜ਼ਮੀਨ ਹੋਵੇ, ਉਹਦੀ ਸੇਵਾ ਹੋ ਸਕਦੀ, ਸੰਭਾਲ ਹੋ ਸਕਦੀ ਆ, ਉਹਨੂੰ ਵੇਚਿਆ ਨਹੀਂ ਜਾ ਸਕਦਾ। ਇਸੇ ਕਰਕੇ ਤੁਸੀਂ ਸੁਣਿਆ ਕਿੰਨਾ ਸੋਨਾ ਦਾਨ ਆਉਂਦਾ, ਕਦੀ ਵੇਚਿਆ ਹੋਵੇ? ਹਮੇਸ਼ਾ ਪ੍ਰਬੰਧਕ ਕਮੇਟੀਆਂ ਨੇ ਕਾਰ ਸੇਵਾ ਵਾਲੇ ਬਾਬਿਆਂ ਨੂੰ ਦੇਤਾ ਕਿ ਕਿਤੇ ਗੁੰਮਤ ਤੇ ਲਾਉਣਾ ਤੇ ਲਾ ਦਿਓ, ਵੇਚਿਆ ਨਹੀਂ ਕਦੀ। ਇਹ ਇਹ ਜਿਹੜੀ ਵੇਚਣ ਦੀ, ਨਿਲਾਮ ਕਰਨ ਦੀ, ਤਬਾਦਲਾ ਕਰਨ ਦੀ, ਲੀਜ਼ ਤੇ ਲਿਜਾਣ ਦੀਆਂ ਜਿਹੜੀਆਂ ਰਵਾਇਤਾਂ ਪਾਈਆਂ ਪ੍ਰਕਾਸ਼ ਸਿੰਘ ਬਾਦਲ ਦੀ ਹੋਂਦ ਵਿੱਚ ਪਈਆਂ ਨੇ, ਪਹਿਲਾਂ ਨਹੀਂ ਸੀ। ਬਾਦਲ ਬਾਦਲ ਨੇ ਆਪ ਚੌਵੀ ਏਕੜ ਜ਼ਮੀਨ ਲਈ ਹੈ ਮਾਰਕੰਡੇ, ਮੀਰੀ ਪੀਰੀ ਅਕੈਡਮੀ ਵਾਲੀ। ਉਹ ਮੀਰੀ ਪੀਰੀ ਅਕੈਡਮੀ ਹਰਿਆਣੇ ਚ ਆ ਗਈ ਤੇ ਬਜਟ ਇੱਥੇ ਪਾਸ ਹੋਇਆ ਅੱਠ ਕਰੋੜ ਦਾ।
ਅੱਠ ਕਰੋੜ ਦਾ ਜੀ।
ਤੇ ਇਹ ਮੈਂ ਬਾਰ-ਬਾਰ ਕਹਿ ਚੁੱਕਾ, ਉਹਦਾ ਵੀ ਜਵਾਬ ਨਹੀਂ ਦੇ ਰਿਹਾ ਧਾਮੀ, ਉਹਦਾ ਜਵਾਬ ਨਹੀਂ ਦੇ ਰਿਹਾ ਵੀ ਬਜਟ ਇੱਥੇ ਕਿਉਂ ਪਾਸ ਹੋ ਰਿਹਾ। ਜੇ ਉਹ ਕਮੇਟੀ ਦੀ ਜ਼ਮੀਨ ਆ, ਗੁਰੂ ਘਰ ਦੀ ਜ਼ਮੀਨ ਆ, ਤੇ ਉਹ ਆ ਗਈ ਹਰਿਆਣੇ 'ਚ, ਤੇ ਤੁਸੀਂ ਕੋਈ ਇੱਥੇ ਬਜਟ ਪਾਸ ਕਰ ਰਹੇ?
ਹਰਿਆਣਾ ਕਮੇਟੀ।
ਜੇ ਤੁਹਾਡੀ ਆ ਤੇ ਦੱਸੋ, ਤੁਹਾਡੀ ਵੀ ਨਹੀਂ। ਤੇ ਬਾਦਲ ਦੀ ਇਹ ਜਿਹੜੀ ਬਾਦਲ ਦੇ ਨਾਂ ਤੇ ਨੜਿਨਵੇਂ ਸਾਲ ਦੀ ਲੀਜ਼ ਆ, ਉਹਦੇ ਲਈ ਤੁਸੀਂ ਅੱਠ ਕਰੋੜ ਹੁਣ ਪਾਸ ਕਰ ਰਹੇ, ਅੱਠ ਅੱਠ ਲੱਖ ਪਿਛਲੇ ਸਾਲਾਂ 'ਚ, ਤੇ ਅਠਾਰਾਂ ਸਨ ਅਠਾਰਾਂ 'ਚ ਅਸੀਂ ਪੀਟੀ ਆਰਟੀਆਈ ਪਾ ਕੇ ਲਿਆ ਹਿਸਾਬ ਕਿਤਾਬ। ਇਹਨਾਂ ਨੇ ਰਿਟਨ ਦਿੱਤਾ, ਕਮੇਟੀ ਨੇ ਸਾਡੇ ਕੋਲ ਰਿਟਨ 'ਚ ਆ ਕੇ ਅਠਾਰਾਂ ਤੋਂ ਪਹਿਲਾਂ ਅਠਾਹਠ ਕਰੋੜ ਰੁਪਇਆ ਉੱਥੇ ਲੱਗ ਚੁੱਕਾ ਕਮੇਟੀ ਦਾ।
ਮਿੱਟੀ ਦਾ ਜਿਹੜਾ ਸੌ ਕਰੋੜ ਰੁਪਏ ਲਿਆ ਸੀ, ਮੁੜ ਕੇ ਛਿਆਹਠ ਲੱਖ ਰੁਪਏ ਦੇ ਸਾਲ ਦੇ ਵਿਆਜ ਦਿੰਦੇ ਸੀ, ਆਪਣੀ ਕਿਸ਼ਤ ਦਿੰਦੇ ਸੀ
ਦੇਖੋ ਵਿਆਜ ਵੀ ਜਿਹੜਾ ਦੇਣ ਦੀ ਕਮੇਟੀ ਦੇਣ ਦੀ, ਤੇ ਇਹ ਗੁਰੂ ਘਰ ਨੂੰ ਕਰਜ਼ਾਈ ਕਰਨ ਲਈ ਤੇ ਚੱਟਣ ਲਈ ਇਹ ਪਿਓ ਪੁੱਤ ਆਏ ਨੇ, ਤੇ ਇਹਨਾਂ ਦਾ ਟੱਬਰ ਹਾਲੀ ਸਾਡੇ ਮਗਰੋਂ ਲਹਿੰਦਾ, ਤੇ ਭਾਜਪਾ ਇਹਨਾਂ ਦੀ ਸਪੋਰਟ ਕਰ ਰਹੀ ਹੈ।
ਕਮੇਟੀ ਦੇ।
ਅੱਜ ਭਾਜਪਾ ਇਹ ਦੱਸੇ ਕਿ ਪੰਦਰਾਂ ਸਾਲ ਤੋਂ ਸਾਡਾ ਜਮਹੂਰੀ ਹੱਕ ਜਿਹੜਾ ਕਿਉਂ ਨਹੀਂ ਦੇ ਰਹੀ, ਇਹ ਦੱਸਣ ਕਿਉਂ ਚੰਬੜੇ ਹੋਏ ਨੇ ਗੁਰੂ ਘਰ ਨੂੰ। ਇਹਨਾਂ 'ਚ ਕੋਈ ਇਨਸਾਨੀਅਤ ਦਾ ਪੱਖ ਹੈਗਾ ਤੇ ਇਹ ਆਪ ਰਿਜ਼ਾਈਨ ਕਰਨ। ਇਹ ਸਿੱਖਾਂ ਦੀ ਬਦਕਿਸਮਤੀ ਇਹ ਆ, ਅਸੀਂ ਚਾਹੁੰਦੇ ਹਾਂ ਕਿ ਇਲੈਕਸ਼ਨ ਹੋਣ, ਸੰਗਤ ਆਪ ਫੈਸਲਾ ਕਰੇ ਕਿ ਇਹਨਾਂ ਨੂੰ ਅਸੀਂ ਕਿਹਨੂੰ ਸੌਂਪਣਾ। ਹਾਂਜੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.